ਸਰਦਾਰ ਅਮਰਜੀਤ ਸਿੰਘ ਜੋ ਕਾਮਰੇਡ ਸੀਨੀਅਰ ਆਗੂ ਸਨ ਔਰ ਉਹ ਸਾਡੇ ਨਾਲ ਖੜ੍ਹੇ ਨੇ ਔਰ ਇਹਨਾਂ ਦੇ ਗ੍ਰਹਿ ਵਿਖੇ ਅੱਜ ਗੁਰੂ ਸਾਹਿਬ ਦਾ ਜਿਹੜਾ ਗੁਰਪੁਰਬ ਹੈ, ਦਸਵੇਂ ਪਾਤਸ਼ਾਹ ਜੀ ਦਾ ਅਟੁੱਟ ਲੰਗਰ ਪ੍ਰਸ਼ਾਦ ਵਰਤਾਇਆ ਔਰ ਛਕਾਇਆ ਜਾ ਰਿਹਾ। ਦੇਖਿਆ ਸਾਡੇ ਸਤਿਕਾਰਯੋਗ ਭੈਣਾਂ ਜੋ ਇਹ ਲੋਹ ਲੰਗਰ ਗੁਰੂ ਸਾਹਿਬ ਦਾ ਤਪ ਰਿਹਾ ਔਰ ਜਿਹੜੇ ਸੰਗਤ ਨੂੰ ਛਕਾਉਣ ਵਾਸਤੇ ਇਹ ਜਿਹੜਾ ਤਿਆਰੀ ਕਰ ਰਹੇ ਨੇ ਲੰਗਰ ਭੰਡਾਰੇ ਦੀ, ਜੋ ਸੰਗਤ ਨੂੰ ਛਕਾਉਣਾ ਹੈ, ਉਹ ਸਾਡੇ ਨਾਲ ਸਰਦਾਰ ਅਮਰ ਜੀ। ਕੀ ਸ਼ੁਭ ਨਾਮ ਜੀ ਤੁਹਾਡਾ ਜੀ?
ਅਮਰਜੀਤ ਸਿੰਘ ਜੀ।
ਕਿਹੜਾ ਆਪਣਾ ਨਗਰ ਹੈ ਜੀ?
ਪਿੰਡ ਗੁਮਾਨਪੁਰਾ ਜੀ।
ਹਾਂਜੀ, ਅੱਜ ਜਿਹੜਾ ਤੁਸੀਂ ਅਮਰ ਸ਼ਹੀਦ ਸਾਡੇ ਸਾਹਿਬਜ਼ਾਦੇ ਆ ਦਸਵੇਂ ਪਾਤਸ਼ਾਹ ਦੇ, ਤੇ ਉਹਨਾਂ ਨੂੰ ਜਿਹੜਾ ਦੁੱਧ ਦਾ ਲੰਗਰ ਛਕਾਇਆ ਗਿਆ ਸੀ, ਹਾਂਜੀ, ਮੋਤੀ ਲਾਲ ਮਹਿਰਾ ਜੀ ਦਾ, ਉਹਦੇ ਬਾਰੇ ਕੀ ਕਹਿਣਾ ਜੀ?
ਉਹਦੀ ਯਾਦ ਵਿੱਚ ਵੇਖੋ ਜੀ, ਜਿੰਨੀਆਂ ਉਹਨਾਂ ਕੁਰਬਾਨੀਆਂ ਕਰ ਗਈਆਂ, ਉਹਨਾਂ ਦੀਆਂ ਕੁਰਬਾਨੀਆਂ ਦਾ ਅਸੀਂ ਮੁੱਲ ਨਹੀਂ ਦੇ ਸਕਦੇ। ਇਸ ਕਰਕੇ ਉਹਨਾਂ ਨੂੰ ਬਾਬਾ ਮੋਤੀ ਰਾਮ ਦੀ ਬਹੁਤ ਹੀ ਉਹਨਾਂ ਦੇ ਦਿਨ ਤੇ ਦੁੱਧ ਪਾਣੀ ਦੇ ਲੰਗਰ ਛਕਾਏ ਜਾਣਗੇ। ਸੇਵਾ ਵਾਲੀਆਂ ਬੀਬੀਆਂ ਜਿਹੜੀਆਂ ਸ਼ਰਧਾ ਦੇ ਨਾਲ ਸਾਡੇ ਗ੍ਰਹਿ ਵਿਖੇ ਆਈਆਂ, ਉਹ ਘਰ ਰੋਟੀ ਪਾਣੀ, ਰਾਸ਼ਨ ਪਾਣੀ ਲੰਗਰ ਆ, ਲੋਹ ਤੇ ਰੋਟੀਆਂ ਪਕਾ ਰਹੀਆਂ ਨੇ। ਤੇ ਕੋਈ ਕਿਸੇ ਕੋਲ ਪੈਸਾ ਨਹੀਂ ਮੰਗਣਾ, ਕਿਸੇ ਕੋਲ ਗਰੀਬ ਵੀ ਬਾਬਾ ਜੀ ਦਾ ਜਿੰਨੀ ਸੇਵਾ ਕਰਕੇ ਉਹਨਾਂ ਦੇ ਨਾਲ ਦੀ ਕੋਈ ਸੇਵਾ ਨਹੀਂ ਕਰ ਸਕਦਾ, ਵੀ ਨਾ ਜੰਮ ਸਕਦਾ।
ਆਪਾਂ ਗੱਲ ਕਰਦੇ ਹਾਂ ਬਾਬਾ ਜੀ, ਸ਼ੁਭ ਨਾਂ ਕੀ ਤੁਹਾਡਾ ਜੀ?
ਸੁਖਦੇਵ ਸਿੰਘ ਜੀ।
ਹਾਂਜੀ, ਅੱਜ ਕੀ ਕਹਿਣਾ ਤੁਸੀਂ, ਕੀ ਸੰਗਤ ਨੂੰ ਕੀ ਮੈਸੇਜ ਦੇਣਾ ਅੱਜ ਦਾ?
ਅੱਜ ਦਾ ਮੈਸੇਜ ਇਹ ਜੀ, ਸਤਿਗੁਰੂ ਸਾਹਿਬਜ਼ਾਦੇ ਸ਼ਹੀਦੀ ਦਿਹਾੜੇ ਦੇ ਸਬੰਧ ਵਿੱਚ ਗੁਮਾਨਪੁਰੇ ਦੀ ਸੰਗਤ ਵੱਲੋਂ ਦੁੱਧ ਦੇ ਅਤੇ ਪ੍ਰਸ਼ਾਦਿਆਂ ਦੇ ਲੰਗਰ ਲਾਏ ਜਾਣਗੇ। ਮੋਤੀ ਮਹਿਰਾ ਜੀ ਨੇ ਜੋ ਕੁਰਬਾਨੀ ਕੀਤੀ ਸਾਹਿਬਜ਼ਾਦਿਆਂ ਵਾਸਤੇ ਦੁੱਧ ਛਕਾਉਣ ਦੀ, ਉਹਨੂੰ ਬਹੁਤ ਜ਼ਿਆਦਾ ਮਹਿੰਗਾ ਦੁੱਧ ਜਿਹੜਾ ਆ, ਅੱਜ ਸ਼ਹੀਦੀ ਦਿਹਾੜਿਆਂ 'ਤੇ ਜਿਹੜਾ ਉਹਨਾਂ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਸੀ, ਉਹ ਬਹੁਤ ਜ਼ਿਆਦਾ ਮਹਿੰਗਾ ਹੈ। ਉਹਦੀ ਕੀਮਤ ਕੋਈ ਦੇ ਨਹੀਂ ਸਕਦਾ। ਅੱਜ ਦੁੱਧ ਜਿੰਨੇ ਮਰਜ਼ੀ 60 ਆ, 70 ਆ, ਉਹਦੀ ਕੀਮਤ ਕੋਈ ਵੀ ਦੇ ਨਹੀਂ ਸਕਦਾ। ਇਸ ਕਰਕੇ ਸਾਨੂੰ ਜੋ ਵੀ ਸੇਧ ਆ ਮੋਤੀ ਰਾਮ ਮਹਿਰੇ ਦੇ ਵੱਲੋਂ ਸਾਨੂੰ ਮਿਲੀ ਆ ਵੀ ਸ਼ਹੀਦੀ ਦਿਹਾੜੇ ਉੱਤੇ ਉਹਨਾਂ ਦੇ ਸ਼ਹਾਦਤ ਦੇ ਉੱਤੇ, ਸਾਹਿਬਜ਼ਾਦਿਆਂ ਦੀ ਸ਼ਹਾਦਤ 'ਤੇ ਦੁੱਧ ਦਾ ਲੰਗਰ ਦੇ ਪ੍ਰਸ਼ਾਦਿਆਂ ਦੀ ਲੰਗਰ ਦੀ ਸੇਵਾ ਕਰ ਰਹੇ ਆ। ਆਪ ਸਭ ਸੰਗਤਾਂ ਦੇ ਸਹਿਯੋਗ ਨਾਲ, ਸਾਡੀ ਕੋਈ ਆਪਣੀ ਕੋਈ ਮਹਾਨਤਾ ਨਹੀਂ ਇਹਦੇ ਵਿੱਚ, ਇਹ ਤੁਹਾਡੀ ਸੰਗਤ ਦੇ ਸਹਿਯੋਗ ਨਾਲ ਹੀ ਆ ਸਭ ਕੁਛ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਵੀ ਸ਼ਹੀਦੀ ਦਿਹਾੜਿਆਂ ਦੇ ਵਿੱਚ ਆਪਾਂ ਨਸ਼ੇ ਦਾ ਕੋਈ ਸੇਵਨ ਨਹੀਂ ਕਰਨਾ, ਕੋਈ ਆਪਾਂ ਮੀਟ ਸ਼ਰਾਬ ਕੋਈ ਕੁਛ ਨਹੀਂ ਆਪਾਂ ਖਾਣਾ ਪੀਣਾ। ਇਸ ਕਰਕੇ ਮਹਾਰਾਜ ਦੇ ਸ਼ਹੀਦੀ ਦਿਹਾੜਿਆਂ ਵਿੱਚ ਉਹਨਾਂ ਦਾ ਨਾਮ ਜਪੋ, ਸਿਮਰਨ ਕਰੋ ਅਤੇ ਜੋ ਵੱਧ ਤੋਂ ਵੱਧ ਸੇਵਾ ਕੀਤੀ ਜਾਂਦੀ ਸੰਗਤਾਂ ਦੀ ਤੇ ਸੇਵਾ ਕਰੋ, ਸੇਵਾ ਦੇ ਨਾਲ ਜੁੜੋ ਤੇ ਚੰਗੇ ਕੰਮ, ਕਿਸੇ ਦਾ ਹੱਕ ਨਾ ਖਾਓ, ਕਿਸੇ ਦਾ ਹੱਕ ਨਾ ਮਾਰੋ। ਇਹ ਸਾਨੂੰ ਆਪਣਾ ਸਾਹਿਬਜ਼ਾਦੇ ਸਿਖਾ ਗਏ ਨੇ, ਸ਼ਹੀਦੀਆਂ ਦੇ ਕੇ, ਕੁਰਬਾਨੀਆਂ ਦੇ ਕੇ, ਕੌਮ ਵਾਸਤੇ, ਦੇਸ਼ ਵਾਸਤੇ ਸ਼ਹੀਦੀਆਂ ਦਿੱਤੀਆਂ ਨਾ, ਉਹਨਾਂ ਦਾ ਬਹੁਤ ਬਹੁਤ ਕੋਟਨ ਕੋਟਨ ਆਪਾਂ ਜਿੰਨਾ ਮਰਜ਼ੀ ਸ਼ੁਕਰਾਨਾ ਕਰੀਏ, ਕਰ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸੰਗਤ ਨੂੰ ਅਪੀਲ ਕੀਤੀ ਹੱਥ ਜੋੜ ਕੇ ਵੀ ਅੱਜ ਦਾ ਜਿਹੜਾ ਦਿਹਾੜੇ ਚੱਲ ਰਹੇ ਸ਼ਹੀਦੀ ਦਿਹਾੜੇ, ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ, ਉਹ ਤੋਂ ਗੁਰੇਜ਼ ਕਰਨਾ ਚਾਹੀਦਾ, ਚਾਹੇ ਨਸ਼ਾ ਕੋਈ ਵੀ। ਔਰ ਇੱਥੋਂ ਤੱਕ ਕਿ ਪਹਿਲੇ ਪੁਰਾਤਨ ਸਮੇਂ ਦੇ ਵਿੱਚ ਆਪਾਂ ਖੁਸ਼ੀ ਜਿਹੜੀ ਨਹੀਂ ਸੀ ਕਰਦੇ, ਕਿਉਂਕਿ ਆਪਾਂ ਭੁੰਜੇ ਜ਼ਮੀਨ ਤੇ ਸੌਂਦੇ ਸੀ।
ਉਹਨਾਂ ਦੀ ਸ਼ਹੀਦੀ ਸਾਥ ਕਰਕੇ। ਪਰ ਅੱਜ ਕੁਝ ਉਹ ਲੋਕ ਨੇ ਜਿਹੜੇ ਕੁਝ ਕਹਿਣ ਜਿਹਦੇ ਬੁੱਧੀ ਜੋ ਬੁੱਧੀਹੀਨ ਆ, ਉਹ ਆਪਣੇ ਇਹਨਾਂ ਚੀਜ਼ਾਂ ਦੇ ਵਿੱਚ ਵਿਚਰਦੇ ਆ ਕਿ ਉਹ ਚੀਜ਼ ਨੂੰ ਇਤਿਹਾਸ ਸਾਡਾ ਜਿਹੜਾ ਸਿੱਖੀ ਦਾ, ਸਿੱਖ ਕੌਮ ਨੂੰ ਉਹਨਾਂ ਜਿਹੜਾ ਭੁਲੇਖੜਿਆਂ 'ਚ ਪਾ ਰਹੇ ਆ, ਜੋ ਇਹ ਬਹੁਤ ਹੀ ਜਿਹੜੀ ਮੰਦਭਾਗੀ ਗੱਲ ਜਿਹਦੀ ਵਿਸ਼ੇਸ਼ ਦਲਬੀਰ ਸਿੰਘ।
ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਏ ਧਿਆਏ, ਗੁਰੂ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਹ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਏ, ਤਾਹਿ ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀਆਂ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਖਾਲਸਾ ਸਾਹਿਬ। ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਟੀਆਂ ਜਪੀਆਂ ਤਪੀਆਂ, ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ। ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮੇ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਧੰਨ ਆਰਿਆਂ ਨਾਲ ਚਿਰਵਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ। ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਖਾਲਸਾ ਸਾਹਿਬ। ਬੋਲੋ ਜੀ ਵਾਹਿਗੁਰੂ। ਪ੍ਰਿਥਮੇ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿਤਾਵਨ ਚਿਤਾਵਨ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਸਾਹਿਬ ਤਹਾਂ ਤਹਾਂ ਰੱਛਾ ਰਹੈ। ਤੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ। ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾ ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਦੇ ਰਾਖਿਆ ਵਾਹਿਗੁਰੂ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਤਿਨ੍ਹਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਤਾਣ, ਨਿਓਟਿਆਂ ਦੇ ਓਟ ਸੱਚੇ ਪਿਤਾ, ਧੰਨ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ। ਉਹਨਾਂ ਦੀ ਸ਼ਹੀਦੀਆਂ ਦੇ ਸਬੰਧ ਵਿੱਚ ਅੱਜ ਜੋ ਲੰਗਰ ਗੁਮਾਨਪੁਰੇ ਦੀ ਸੰਗਤ ਵੱਲੋਂ ਦੁੱਧ ਦਾ ਲੰਗਰ, ਪ੍ਰਸ਼ਾਦੇ ਦਾ ਲੰਗਰ ਲਾਇਆ ਜਾ ਰਿਹਾ, ਉਹਨਾਂ ਸੰਜੋਗ ਦੇ ਨਾਲ ਪਾਤਸ਼ਾਹ ਜੀਓ ਕਿਰਪਾ ਕਰਨੀ, ਮਿਹਰ ਕਰਨੀ। ਮੋਤੀ ਰਾਮ ਮਹਿਰੇ ਨੇ ਜਿਹੜਾ ਦੁੱਧ ਪਿਆਇਆ ਸੀ, ਸਾਹਿਬਜ਼ਾਦਿਆਂ ਨੂੰ ਸ਼ਹਾਦਤ ਦਿੱਤੀ ਸੀ, ਅੱਜ ਉਹਨਾਂ ਦੀ ਸ਼ਹਾਦਤ ਦੇ ਸਬੰਧ ਵਿੱਚ ਅੱਜ ਗੁਮਾਨਪੁਰੇ ਵੱਲੋਂ ਲੰਗਰ ਦੁੱਧ ਦਾ ਤੇ ਪ੍ਰਸ਼ਾਦਿਆਂ ਦਾ ਲਾਇਆ ਜਾ ਰਿਹਾ। ਕਿਰਪਾ ਕਰਨੀ, ਸਾਧ ਸੰਗਤ ਨੂੰ ਛਕਣ ਦੇ ਵਿੱਚ ਰਸ਼ ਕਰਨਾ ਤੇ ਆਪ ਜੀ ਨੂੰ ਭੋਗ ਲੱਗੇ। ਮਿਹਰ ਕਰੋ ਪਾਤਸ਼ਾਹ ਜੀਓ। ਸੇਈ ਪਿਆਰੇ ਮੇਲੋ, ਜਿਨ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ। ਲਓ ਜੀ। ਸੰਗਤ ਜੀ, ਛਕੋ। ਆ ਮਣੀ, ਪਾ ਦੇ ਥੋੜਾ ਉੱਤੇ ਪਾਇਆ। ਆ ਮਣੀ ਉੱਤੇ। ਆ ਜਾਓ, ਛਕੋ ਵਾਹਿਗੁਰੂ।
ਇੱਧਰ ਵੀ ਛਕਾਓ ਜੀ, ਉਹ ਕਿੱਧਰ ਨਾਲੇ ਫਰੂਟ।
ਆਹੋ, ਇੱਧਰ ਹੀ ਛਕਣਾ, ਇੱਧਰ ਹੀ, ਇੱਧਰ ਹੀ ਛਕਣਾ। ਛਕੋ ਜੀ ਸੰਗਤ ਜੀ।
ਆਓ ਜੀ ਸੰਗਤ ਜੀ, ਆਓ ਜੀ ਮਹਾਰਾਜ।
ਨਾ, ਨਾ।
ਪ੍ਰਸ਼ਾਦਾ ਹੋਰ ਦੇ ਦਿਓ। ਆਓ, ਆਓ, ਤੁਸੀਂ ਵੀ ਆ ਜਾਓ, ਇੱਧਰ ਆਓ। ਆ ਜਾਓ, ਆ ਜਾਓ, ਛਕੋ ਮਹਾਰਾਜ ਪ੍ਰਸ਼ਾਦ ਮਹਾਰਾਜ ਦਾ ਜੀ।
ਆਓ ਜੀ ਵਾਹਿਗੁਰੂ। ਘੱਟ ਭਰੋ ਥੋੜਾ ਘੱਟ।
ਭਾਵੇਂ ਕਈ ਸਾਲ ਹੋ ਗਏ ਹੋਣ ਪਿਓ ਗਏ ਨੂੰ, ਸਿਹਰੇ ਬੰਨ੍ਹਦੇ ਨੇ ਲੋਕ ਤੇ ਪਿਓ ਦਾ ਚੇਤਾ ਆ ਜਾਂਦਾ ਹੈ। ਪੱਲਾ ਫੜਾਉਣ ਵੇਲੇ ਪਿਓ ਦੀ ਯਾਦ ਆ ਜਾਂਦੀ। ਭਾਵੇਂ ਜਿੰਨਾ ਚਿਰ ਮਰਜ਼ੀ ਹੋ ਗਿਆ ਹੋਵੇ ਮਾਂ ਗਈ ਨੂੰ, ਪਾਣੀ ਵਾਰਨ ਵੇਲੇ ਮਾਵਾਂ ਚੇਤੇ ਆਉਂਦੀਆਂ ਨੇ, ਭੈਣਾਂ ਦੀ ਯਾਦ ਆ ਜਾਂਦੀ। ਸਮਾਂ ਆਉਂਦਾ ਜਦੋਂ ਇਦਾਂ ਦੇ ਸਗਨ ਲੋਕ ਕਰਦੇ ਨੇ ਨਾ, ਤੇ ਚੇਤਾ ਆ ਜਾਂਦਾ ਹੈ। ਸੁੱਖਾਂ ਲੰਦਾ ਪੁੱਤਰ ਵਿਛੜ ਗਿਆ ਹੋਵੇ ਮਾਂ ਦਾ, ਕਿਸੇ ਦੇ ਪੁੱਤਰ ਨੂੰ ਘੋੜੀ ਚੜ੍ਹਿਆ ਵੇਖੀ ਤੇ ਚੇਤਾ ਆਪਣਾ ਆ ਜਾਂਦਾ ਹੈ। ਮਾਤਾ ਗੁਜਰ ਕੌਰ ਨੇ ਉਹ ਚੇਤਾ ਚੇਤਾ ਨਹੀਂ ਕੀਤਾ ਕਿ ਅੱਜ
ਛਕ ਲੈਣ ਦਿਓ, ਕੋਈ ਨਹੀਂ, ਛਕ। ਆਓ ਜੀ, ਆਇਓ ਮਹਾਰਾਜ, 2 ਮਿੰਟ ਆਇਓ ਤੁਸੀਂ। ਰੌਣਕ ਹੋ ਜੂਗੀ। ਆਓ ਤੁਸੀਂ।
ਅਜੀਤ ਸਿੰਘ ਬੋਲ ਰਿਹਾ ਕਮਾਂਡਰ। ਸਾਡੇ ਵੱਡ ਵਡੇਰਿਆਂ ਨੇ ਉਹ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਯਾਦ ਕਰਦੇ ਸੀ। ਚਲੋ, ਅੱਜ ਪੂਰੇ ਹੋ ਗਏ, ਅਸੀਂ ਅੱਜ ਉਹਨਾਂ ਦੇ ਦਿਨਾਂ ਨੂੰ ਅੱਜ ਵੀ ਨਾਂ ਉਹਨਾਂ ਦਾ ਉੱਚਾ ਰੱਖਦੇ ਹਾਂ। ਬੜੀ ਖੁਸ਼ੀ ਦੀ ਗੱਲ ਹੈ। ਠੀਕ ਹੈ। ਵੀ ਠੀਕ ਹੈ, ਜੋ ਸਾਡੇ ਵੱਡ ਵਡੇਰੇ ਸਾਨੂੰ ਦੱਸ ਗਏ ਕਿ ਇਹਨਾਂ ਦੇ ਪੂਰਨਿਆਂ ਤੇ ਚੱਲਣਾ ਵਾ। ਬਾਬਾ ਮੋਤੀ ਰਾਮ ਜੀ ਰਾਜਪੂਤ।
ਸਿੰਘ ਗੁਮਾਨਪੁਰੇ ਤੋਂ ਬੋਲਣ ਡਿਆ। ਇਹ ਬੱਚਿਆਂ ਦੇ ਸ਼ਹੀਦੀ ਦਿਹਾੜੇ ਤੇ ਇਹ ਸੇਵਾ ਕਰਦੇ ਮੋਤੀ ਮਹਿਰਾ ਦੀ ਤੇ ਸਾਰਿਆਂ ਨੂੰ ਇੱਦਾਂ ਸੇਵਾ ਕਰਨੀ ਚਾਹੀਦੀ ਆ ਤੇ ਸਿਧਾਂਤਾਂ ਤੇ ਚੱਲਦੇ ਸਾਹਿਬਜ਼ਾਦਿਆਂ ਦੇ, ਤੇ ਨਸ਼ੇ ਪੱਤੇ ਤੋਂ ਰਹਿਤ ਹੋਣਾ ਚਾਹੀਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੈਗ ਆ ਜੀ, ਨਹੀਂ ਬੈਗ।